ਸੋ ਕੁਛ ਕੁ ਦਿਨ ਅ, ਅ, ਜਿਹੜੇ ਉਹ ਰਹਿ ਗਏ ਨੇ ਜੀ ਨਗਰ ਕੀਰਤਨ ਨੂੰ। ਆਉਂਦੇ ਐਤਵਾਰ ਨੂੰ ਨਗਰ ਕੀਰਤਨ ਆ, ਅ, ਵੀਰਵਾਰ ਦਾ ਇਹ ਦਿਨ ਆ ਗਿਆ। ਸੋ ਕੱਲ ਪਰਸੋਂ ਦੇ ਅ, ਇਹ ਸਮਾਗਮਾਂ ਦੇ ਬਾਰੇ ਥੋੜਾ ਦੱਸ ਦਿਓ, ਕਿੱਦਾਂ ਤਿਆਰੀਆਂ ਚੱਲ ਰਹੀਆਂ ਯੂਬਾ ਸਿਟੀ ਦੇ ਇਸ ਮਹਾਨ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ, ਉਹ ਜਾਣਕਾਰੀਆਂ ਸਾਂਝੀਆਂ ਕਰਿਓ ਜੀ।
ਹਾਂਜੀ, ਮੈਂ ਸ਼ੁਰੂ ਕਰਦਾ ਇਸ ਗੱਲ ਤੋਂ ਕਿ ਹ- ਤਿਆਰੀਆਂ ਹਰ ਤਰ੍ਹਾਂ ਹੋ ਚੁੱਕੀਆਂ। ਆਪਾਂ ਪਹਿਲਾਂ ਗੱਲ ਸ਼ੁਰੂ ਕਰਦੇ ਹਾਂ, ਜਿਹੜਾ ਮੇਨ ਪ੍ਰੋਬਲਮ ਆਉਂਦਾ, ਕਿੱਦਾਂ ਗੁਰੂ ਘਰ ਪਹੁੰਚਣਾ, ਪਾਰਕਾਂ ਦਾ ਕੀ ਹਾਲ ਚਾਲ ਆ।
ਜੀ।
ਸਭ ਤੋਂ ਪਹਿਲਾਂ ਜਿਹੜੀ ਗੱਲ ਆ ਵੀ ਰਿਵਰ ਵੈਲੀ ਹਾਈ ਸਕੂਲ ਤੋਂ ਬੱਸਾਂ ਚੱਲਣੀਆਂ। ਯੂਬਾ ਸਿਟੀ ਟ੍ਰਾਂਜ਼ਿਟ ਦੀਆਂ ਬੱਸਾਂ ਨਹੀਂ ਮਿਲੀਆਂ ਸੀ, ਲੇਕਿਨ ਉਹਨਾਂ ਦੀ ਆਪਣੀ ਫੈਡਰਲ ਦੀ ਕੋਈ ਮਜਬੂਰੀ ਸੀ। ਹੁਣ ਉੱਨੀ ਬੱਸਾਂ ਐਮਾਡੋਰ ਬੱਸ ਸਰਵਿਸ ਬਹੁਤ ਵੱਡੀ ਕੰਪਨੀ ਆ, ਉਹਨਾਂ ਦੀਆਂ ਬੱਸਾਂ ਦੇ ਵਿੱਚ ਤਕਰੀਬਨ ਪਚਵੰਜਾ ਤੋਂ ਅਠਵੰਜਾ ਸੀਟਾਂ ਹਰ ਬੱਸ ਦੇ ਵਿੱਚ ਹੁੰਦੀਆਂ। ਰਿਵਰ ਵੈਲੀ ਤੋਂ ਸੇਮ ਰਾਊਟ ਆ। ਰਿਵਰ ਵੈਲੀ ਹਾਈ ਸਕੂਲ ਦੇ ਉੱਤੇ ਕਾਰਾਂ ਖੜੀਆਂ ਕਰਨੀਆਂ, ਉੱਥੇ ਦੋ ਆਪਸ਼ਨ ਆ। ਜੇ ਪਹਿਲਾਂ ਆ ਗਏ ਤਾਂ ਰਿਵਰ ਵੈਲੀ ਹਾਈ ਸਕੂਲ ਦੀ ਜਿਹੜੀ ਪਾਰਕਿੰਗ ਆ, ਉਹਦੇ ਵਿੱਚ ਕਾਰਾਂ ਲਾ ਸਕਦੇ ਆ। ਜੇ ਤੁਸੀਂ ਥੋੜ੍ਹਾ ਲੇਟ ਹੋ ਜਾਂਦੇ ਆ ਤਾਂ ਇੱਕ ਵੀਹ ਏਕੜ ਹੋ ਰਿਹਾ ਨਾਲੇ ਹੀ ਓਪਨ ਲੈਂਡ ਆ, ਉਹ ਰੈਡੀ ਕੀਤੀ ਹੋਆ, ਉਹਦੇ ਵਿੱਚ ਪਾਰਕਾਂ ਲਾ ਸਕਦੇ ਆ। ਬੱਸਾਂ ਸੱਤ ਵਜੇ ਤੋਂ ਚੱਲਣੀਆਂ ਸ਼ੁਰੂ ਹੋਣੀਆਂ। ਜਿਹੜੀ ਯੂਬਾ ਸਿਟੀ ਟ੍ਰਾਂਜ਼ਿਟ ਸੀ, ਉਹ ਛੇ ਵਜੇ ਬੰਦ ਕਰ ਦਿੰਦੇ ਸੀ। ਆਪਾਂ ਇਹਨਾਂ ਤੋਂ ਤੀਹ ਮਿੰਟ ਹੋਰ ਲਏ ਆ, ਛੇ ਵੱਜ ਕੇ ਤੀਹ ਮਿੰਟ, ਸਾਢੇ ਛੇ ਵਜੇ ਤਾਈਂ ਬੱਸਾਂ ਦੀ ਆਵਾਜਾਈ ਰਹਿਣੀ ਆ। ਉਹਦੇ ਨਾਲ ਇਹਦਾ ਦੂਜਾ ਉਪਰਾਲਾ ਕੀਤਾ, ਇੱਕ ਸਾਡੇ ਕੋਲ ਯੂਬਾ ਕਾਲਜ ਸਟਰ ਕਾਉਂਟੀ ਸੈਂਟਰ ਦਾ ਏਰੀਆ ਆ, ਉੱਥੇ ਬੱਚਿਆਂ ਨੂੰ ਐਕਸਟਰਾ ਪੜ੍ਹਾਈ ਜਿਹੜੇ ਹਾਈ ਸਕੂਲ ਦੇ ਬੱਚੇ ਹੁੰਦੇ ਆ ਉਹਨਾਂ ਨੂੰ ਦਿੰਦੇ ਆ। ਉਹਦਾ ਐਡਰੈਸ ਨੋਟ ਕਰੋ, ਤੇਤੀ ਸੌ ਇੱਕ East Onstad Road, Yuba City, California nine five nine nine one.
Address ਦੁਬਾਰਾ ਬੋਲ ਦਿਓ।
ਜੇ ਕਿਸੇ ਨੇ ਆਪ ਲੱਭਣਾ, Yuba College Sutter County Center, ਉੱਥੋਂ ਪੰਦਰਾਂ ਵੈਨਾਂ ਚੱਲਣੀਆਂ। ਉਹ ਸਾਡਾ ਜਿਹੜਾ ਸੈਕਸ਼ਨ ਆ ਇਧਰ ਪੀਸ ਰੋਡ ਦਾ, ਉਹਨਾਂ ਨੂੰ ਚੱਕ ਕੇ ਪੀਸ ਰੋਡ ਰਾਹੀਂ ਆਪਣੇ ਟੈਰਬੂਆਨਾ ਰੋਡ ਦੇ ਖੂੰਜੇ ਤੇ ਲਿਆ ਕੇ ਲਾਊਗੇ ਉਹਦੇ ਵਿੱਚ।
ਸਟਾਪ ਸਾਈਨ ਤੇ। ਹੂੰ
ਜੇ ਸਾਡੇ ਬਜ਼ੁਰਗ ਆ, ਉਹਨਾਂ ਲਈ ਗਾਹਾਂ ਉਪਰਾਲਾ ਕੀਤਾ ਤਾਂ ਕਿ ਉਹ ਗੇਟਾਂ ਤਾਈਂ ਜਿਹੜੀ ਹੋਰ ਰਾਈਡ ਆ ਉਹ ਲੈ ਕੇ ਆ ਸਕਣ, ਜੋ ਆਪਣੀਆਂ ਅਹ, ਛੋਟੀਆਂ ਕਾਰਟ ਹੁੰਦੀਆਂ ਉਹਨਾਂ ਦੇ ਰਾਹੀਂ, ਗੋਲਫ ਕੋਰਸ ਕਾਰਟ, ਹੋਰ ਚੀਜ਼ਾਂ, ਉਹ ਪ੍ਰਬੰਧ ਕੀਤਾ। ਉਸ ਤੋਂ ਬਾਅਦ ਜੇ ਕਿਸੇ ਮੇਰੇ ਵੀਰ ਭਾਈ ਨੇ ਗੁਰੂ ਘਰ ਦੇ ਲਾਗੇ ਪਾਰਕ ਲੈਣੀ ਆ, ਉਹ ਬਿਊਟ ਹਾਊਸ ਤੋਂ ਟੈਰਾਬੀਨਾ ਰੋਡ ਤੇ ਐਂਟਰ ਹੋਵੋ। ਸਟਾਰਟਿੰਗ ਦੇ ਵਿੱਚ ਤੇਰਾਂ ਏਕੜਾਂ ਦੀ ਪਾਰਕਿੰਗ ਆ, ਫਿਰ ਸੋਲਾਂ ਏਕੜਾਂ ਦੀ ਪਾਰਕਿੰਗ ਆ, ਫਿਰ ਬਿਲਕੁਲ ਗੁਰੂ ਘਰ ਦੇ ਸਾਹਮਣੇ ਵੀਹ ਏਕੜ ਦੀ ਪਾਰਕਿੰਗ ਆ। ਉਹ ਪਾਰਕਿੰਗ ਦੀ ਅਵੇਲੇਬਿਲਟੀ ਸਿਰਫ ਨੌ ਵਜੇ ਨੌ ਏ ਐਮ ਤਾਈਂ ਆ। ਉਸ ਤੋਂ ਬਾਅਦ ਟਾਇਰਾ ਬੁਆਨਾ ਰੋਡ ਬੰਦ ਹੋ ਜਾਣੀ ਹੈ। ਉਹ ਇੱਕ ਕਿਸਮ ਦੀ ਵਨ ਵੇ ਰਹਿ ਜਾਣੀ ਆ।
ਇਹ ਇਹ ਤੁਸੀਂ ਸੰਡੇ ਦਾ ਦੱਸਦੇ ਆ ਕਿ ਸੈਟਰਡੇ ਦਾ ਕਿ ਦੋਨੋਂ ਦਿਨ ਹੀ?
ਨਹੀਂ, ਇਹ ਇਹ ਸੰਡੇ ਦਾ ਦੱਸਿਆ ਮੈਂ, ਜੋ ਕੁਝ ਵੀ ਹੁਣ ਦੱਸਿਆ।
ਸੰਡੇ ਵਾਲੇ ਦਿਨ। ਤੇ ਬੱਸਾਂ ਵੀ ਬੱਸਾਂ ਵੀ ਸੰਡੇ ਨੂੰ ਹੀ ਚੱਲਣੀਆਂ, ਰਾਈਟ?
ਹਾਂਜੀ, ਮੇਰੀ ਸੁਣੋ ਬੇਨਤੀ, ਬੱਸਾਂ ਵੈਨਾਂ ਜੋ ਇਹ ਪ੍ਰੋਗਰਾਮ ਦੱਸਿਆ ਇਹ ਹੈਗਾ ਜਿਸ ਦਿਨ ਨਗਰ ਕੀਰਤਨ ਆ ਸੰਡੇ ਨੂੰ।
ਜੀ ਜੀ।
ਮੇਰੀ ਰੈਕਮੈਂਡੇਸ਼ਨ ਇਹ ਆ, ਜਿਹੜੀ ਗੁਰੂ ਘਰ ਦੇ ਲਾਗੇ ਪਹੁੰਚਣਾ, ਵਧੀਆ ਪਾਰਕ ਲੈਣੀ ਆ, ਸਿਆਣੇ ਵੀ ਨਾਲ ਆ, ਉਹ ਅਰਲੀ ਆਉਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਨੂੰ ਰਾਹ ਦੇ ਵਿੱਚ ਰੁਕਣਾ ਨਾ ਪਵੇ। ਨੌ ਵਜੇ ਤੋਂ ਪਹਿਲਾਂ ਪਹਿਲਾਂ ਨਿੱਜੀ ਸਥਾਨਾਂ ਤੇ ਪਾਰਕਿੰਗ ਲਾਓ, ਗੁਰੂ ਦਰਬਾਰ ਜਾ ਕੇ ਸਤਿਗੁਰਾਂ ਦੇ ਦਰਸ਼ਨ ਕਰੋ। ਜਿਹਨੇ ਲੇਟ ਆਉਣਾ ਉਹ ਰੈਵਨ ਵੈਲੀ ਹਾਈ ਸਕੂਲ ਜਾਓ, ਬੱਸਾਂ ਰਾਹੀਂ ਆਓ ਤੇ Yuba College Sutter County Center ਤੇਤੀ ਸੌ ਇੱਕ East End Stott Road, Yuba City, ਉੱਥੇ ਵੈਨਾਂ ਰਾਹੀਂ ਆਪਣੀ ਕਾਰ ਪਾਰਕ ਕਰੋ, ਵੈਨਾਂ ਰਾਹੀਂ ਗੁਰੂ ਘਰ ਨੂੰ ਆ ਜਾਓ। ਇਹ ਹੈ ਪਾਰਕਾਂ ਦੀ ਕਹਾਣੀ।
ਠੀਕ ਹੈ ਜੀ।
ਹੁਣ ਜੇ ਕੋਈ ਪੁੱਛਦਾ ਵੀ ਰਾਊਟ ਕੀ ਆ, ਜਿਸ ਤਰ੍ਹਾਂ ਪਿਛਲੇ ਸਾਲ ਆਪਾਂ ਸਾਰੇ ਗਏ ਆ ਉਹੀ ਰਾਊਟ ਹੈ, ਉਹਦੇ ਵਿੱਚ ਕੋਈ ਇੱਕ ਵੀ ਇੰਚ ਦੀ ਚੇਂਜ ਨਹੀਂ। ਇਹਨੂੰ ਸੇਮ ਰਾਊਟ ਨੂੰ ਆਪਾਂ ਫਾਲੋ ਕਰਨਾ। ਜਿਹੜੇ ਸਾਡੇ ਮੇਨ ਕੀਰਤਨੀ ਜਥੇ ਆ, ਉਹਦੀ ਮੇਨ ਫਲੋਟ ਦੇ ਉੱਤੇ
ਜੀ।
ਕੀਰਤਨ ਦੀ ਸੇਵਾ ਕਰਨੀ ਆ ਆਲ ਡੇ ਲੌਂਗ। ਉਸਦੇ ਨਾਲ ਹੀ ਸੈਚਰਡੇ ਮਾਰਨਿੰਗ ਸਾਢੇ ਨੌ ਤੋਂ ਲੈ ਕੇ ਸਾਢੇ ਚਾਰ ਵਜੇ ਤਾਈਂ ਜਿਹੜੀ ਬਲੱਡ ਡਰਾਈਵ ਆ ਉਹ ਹੋਣੀ ਆ। ਚਾਰ ਬੱਸਾਂ ਕੱਲ੍ਹ ਸਵੇਰੇ ਉਹਨੀ ਸੈੱਟ ਕਰ ਜਾਣੀਆਂ ਤੇ ਸੈਚਰਡੇ ਸਾਢੇ ਨੌ ਤੋਂ ਸਾਢੇ ਚਾਰ ਵਜੇ ਤਾਈਂ ਖੂਨਦਾਨ ਕੈਂਪ ਕਹਿ ਲਓ, ਬਲੱਡ ਡਰਾਈਵ ਕਹਿ ਲਓ, ਉਹ ਗੁਰੂ ਘਰ ਦੇ ਉਸੇ ਥਾਂ ਤੇ ਹੋਣਾ ਜਿੱਥੇ ਪਿਛਲੇ ਸਾਲ ਹੋਇਆ ਸੀ।
ਠੀਕ ਹੈ ਜੀ।
ਤੇ ਉਸੇ ਨਾਲ ਹੀ ਹੁਣ ਜੇ ਗੱਲ ਕਰੀਏ ਭਈ ਫਲੋਟ, ਮੈਂ ਕਈ ਵਾਰ ਬੇਨਤੀ ਕਰ ਚੁੱਕਾ, ਫਲੋਟ ਉਹਨੀ ਉਹ ਲਾਉਣ ਦੇਣੇ ਆ ਜਿਹਦੀ ਫਾਰਮ ਭਰੇ ਆ। ਅਜੇ ਤਾਈਂ ਬਹੁਤ ਘੱਟ ਫਾਰਮ ਭਰ ਕੇ ਆਏ ਆ, ਪੰਜ ਤੋਂ ਸੱਤ।
ਫਲੋਟ ਹਰ ਇੱਕ ਬੰਦਾ ਲਾਵੇ, ਪਰ ਫਲੋਟ ਦੇ ਵਿੱਚ ਕੋਈ ਨਾ ਕੋਈ ਮੀਨਿੰਗ ਹੋਣਾ ਚਾਹੀਦਾ। ਆਪਾਂ ਸਤਿਗੁਰਾਂ ਦਾ ਦਿਨ ਗੁਰੂ ਮਾਨਿਓ ਗ੍ਰੰਥ ਮਨਾ ਰਹੇ ਹਾਂ, ਕੋਈ ਸਾਡੀ ਹਿਸਟਰੀ ਦੀ ਕੋਈ ਨਾ ਕੋਈ ਸਿੱਖਾਂ ਦੀ ਕੋਈ ਝਾਕੀ ਹੋਵੇ, ਉਹਦਾ ਮੀਨਿੰਗ ਕੋਈ ਹੋਵੇ, ਉਹਦਾ ਕੋਈ ਮੋਰਲ ਹੋਵੇ। ਇਹ ਨਹੀਂ ਵੀ ਹੁਣ ਆਪਣੇ ਵੀਰ ਕਹਿੰਦੇ ਸਾਡਾ ਟਰੱਕ ਪਾ ਲਓ, ਸਾਡਾ ਟਰੱਕ ਪਾ ਲਓ, ਇੱਦਾਂ ਦਾ ਕੋਈ ਨਹੀਂ। ਥੋੜ੍ਹਾ ਬਹੁਤਾ ਉੱਤੇ ਕੰਮ ਕਰਨਾ ਪੈਣਾ। ਜੇ ਕਿਸੇ ਮੇਰੇ ਵੀਰ ਭਾਈ ਨੂੰ ਕੋਈ ਹੈਲਪ ਚਾਹੀਦੀ ਆ, ਕੋਈ ਲੱਕੜ ਚਾਹੀਦੀ ਆ, ਕੋਈ ਕੱਪੜਾ ਚਾਹੀਦਾ, ਉਹ ਇੱਥੇ ਆ ਜਾਓ ਦੋ ਦਿਨ ਪਹਿਲਾਂ, ਅਸੀਂ ਤੁਹਾਨੂੰ ਉਹ ਚੀਜ਼ਾਂ ਪ੍ਰੋਵਾਈਡ ਕਰਨ ਨੂੰ ਰੈਡੀ ਆ। ਚਾਹੇ ਉਹ ਯੂਬਾ ਕਾਲਜ ਆ, ਚਾਹੇ ਲੋਕਲ ਹਾਈ ਸਕੂਲ ਆ, ਚਾਹੇ ਯੂਸੀ ਡੇਵਿਸ ਦੇ ਬੱਚੇ ਆ, ਹਰ ਤਰ੍ਹਾਂ ਦੀ ਸਹੂਲਤ ਦੇਣ ਨੂੰ ਤਿਆਰ ਆ। ਲੇਕਿਨ ਟਾਈਮ ਫਰੇਮ ਬਹੁਤ ਜ਼ਰੂਰੀ ਆ। ਉਹ ਵਿਦਨ ਆਵਰਸ ਨਹੀਂ ਚੀਜ਼ ਬਣਨੀ। ਅੱਜ ਆ ਜਾਓ, ਕੱਲ੍ਹ ਸਵੇਰੇ ਆਓ, ਕੋਈ ਸਾਡੇ ਵੱਲੋਂ ਸੇਵਾ ਚਾਹੀਦੀ ਆ ਉਹ ਜ਼ਰੂਰ ਕਰਾਂਗੇ।
ਹੂੰ ਹੂੰ ਹੂੰ
ਤੇ ਹੁਣ ਤੁਹਾਡੀ ਵਾਰੀ ਆ ਜੀ, ਕੋਈ ਕੁਐਸਚਨ?
ਜੀ, ਫਾਰਮ ਦੱਸ ਦਿਓ ਜਿਹੜਾ ਫਲੋਟ ਵਾਲਾ ਹੈ, ਫਾਰਮ ਭਰਨ ਦੇ ਲਈ ਕੰਟੈਕਟ ਕਿਹਦੇ ਨਾਲ ਕਰਨਾ ਆ,
ਹਾਂਜੀ, ਉਹ ਮੈਨੂੰ ਕੰਟੈਕਟ ਕਰੋ five three zero seven five one six three two two. ਮੈਂ ਤੁਹਾਨੂੰ ਈਮੇਲ ਕਰ ਸਕਦਾ, ਤੁਹਾਨੂੰ ਮੈਂ ਟੈਕਸਟ ਕਰ ਸਕਦਾ, ਪੀਡੀਐਫ ਬਣਾ ਕੇ ਭੇਜ ਸਕਦਾ। ਉਹ ਰਾਈਟ ਵੇ ਤੁਹਾਨੂੰ ਵਿਦਨ ਟੂ ਮਿੰਟ।
ਤੇ ਇਹ ਇਹ ਫਾਰਮ ਭਰਨ ਦੀ ਲਾਸਟ ਟਾਈਮ ਕਦੋਂ ਤੱਕ ਹੈਗਾ?
ਦੂਜੀ ਬੇਨਤੀ
ਕਿਉਂਕਿ ਕਈ ਵਾਰੀ ਆਪਾਂ ਨੂੰ ਪਤਾ ਵੀ ਲਾਸਟ ਮਿੰਟ ਤੇ ਆਪਣੇ ਬੰਦੇ ਆ ਜਾਂਦੇ ਵੀ ਹੁਣ ਆਪਾਂ ਹੁਣ ਭਰ।
ਮੈਂ ਇਹ ਕਹੂੰਗਾ ਵੀ ਦੁਪਹਿਰ ਸਹਿਜਰੇ ਤਾਈਂ ਜੇ ਫਾਰਮ ਦੇ ਦੋਗੇ, ਤੁਹਾਡਾ ਲਿਸਟ ਵਿੱਚ ਵਧੀਆ ਨਾਂ ਆ ਜਾਊਗਾ। ਉਹ ਆਪਾਂ ਸ਼ੈਰਿਫ ਡਿਪਾਰਟਮੈਂਟ ਨੂੰ ਜਿਹੜੇ ਇੰਚਾਰਜ ਆ ਸੇਫਟੀ ਪ੍ਰੀਕਾਸ਼ਨ ਕਰਕੇ ਉਹਨੇ ਇਹ ਫਾਰਮ ਤਿਆਰ ਕੀਤਾ। ਕੋਈ ਥਰਡ ਪਾਰਟੀ ਆ ਕੇ ਉੱਤੇ ਇਹਨਾਂ ਵਿੱਚ ਫਲੋਟ ਲਾਵੇ, ਨਾ ਮੈਨੇਜਮੈਂਟ ਨੂੰ ਪਤਾ ਹੋਵੇ, ਨਾ ਸੰਗਤ ਨੂੰ ਪਤਾ ਹੋਵੇ, ਨਾ ਲਾ ਐਨਫੋਰਸਮੈਂਟ ਨੂੰ ਪਤਾ ਹੋਵੇ। ਇਹ ਤੁਹਾਡੀ ਸੇਫਟੀ ਵਾਸਤੇ ਆ।
ਜੀ ਹਰਜੋਤ ਜੀ।
ਜੀ ਬਿਲਕੁਲ, ਅ, ਤਜਿੰਦਰ ਭਾਜੀ, ਇੱਕ ਜ਼ਰੂਰ ਆਪਾਂ ਸਾਰੇ ਸਰੋਤੇ ਆ ਉਹਨਾਂ ਨੂੰ ਬੇਨਤੀ ਕਰਨੀ ਆ ਵੀ ਬਹੁਤ ਵਾਰ ਝੂਠੀਆਂ ਅਫਵਾਹਾਂ ਫੈਲਾ ਦਿੰਦੇ ਵੀ ਜੀ ਉੱਥੇ ਆਈਸ ਆ ਸਕਦੀ ਆ। ਪਿਛਲੇ ਦਿਨਾਂ ਦੇ ਵਿੱਚ ਪਿਛਲੇ ਵੀਕਐਂਡ ਬੇਕਰਸਫੀਲਡ ਵੀ ਨਗਰ ਕੀਰਤਨ ਹੋਇਆ, ਅਸੀਂ ਉੱਥੇ ਗਏ ਸੀ, ਫਰਿਜ਼ਨੋ ਵੀ ਨਗਰ ਕੀਰਤਨ ਹੋਇਆ, ਕਿਤੇ ਇੱਦਾਂ ਦੀ ਇੰਸੀਡੈਂਟ ਨਹੀਂ।
ਫਰੈਜ਼ਨੋ।
ਜਦ ਕਿ ਤੁਸੀਂ ਹਰ ਰੋਜ਼ ਸਵੇਰ ਨੂੰ ਸਾਡੇ ਤੋਂ ਖਬਰਾਂ ਸੁਣਦੇ, ਕਿਸੇ ਵੀ ਧਾਰਮਿਕ ਜਗ੍ਹਾ ਦੇ ਉੱਤੇ ਆਈਸ ਵਾਲੇ ਨਹੀਂ ਗਏ ਹੈਗੇ। ਸੋ ਜਿਹੜੇ ਲੋਕ ਤੁਹਾਨੂੰ ਕੋਈ ਗਲਤ ਪ੍ਰਚਾਰ ਕਰਦੇ ਆ, ਤੁਹਾਡਾ ਖੁਦ ਦਾ ਫਰਜ਼ ਬਣਦਾ, ਤੁਸੀਂ ਗੁਰੂ ਨੂੰ ਮੰਨਣ ਵਾਲੇ ਆ, ਜੇ ਤੁਹਾਨੂੰ ਕਹਿੰਦਾ ਵੀ ਉੱਥੇ ਇਹ ਹੋਣਾ, ਤੁਹਾਡਾ ਇਹ ਫਰਜ਼ ਬਣਦਾ ਵੀ ਮੈਂ ਵੀਹ ਜਣਿਆਂ ਨੂੰ ਨਾਲ ਲੈ ਕੇ ਜਾਵਾਂ ਸੰਗਤ 'ਚ। ਸੋ ਵੱਧ ਚੜ੍ਹ ਕੇ ਜਿਹੜੀ ਸੰਗਤ ਆ ਉੱਥੇ ਪਹੁੰਚਣੀ ਚਾਹੀਦੀ ਆ। ਜੀ ਤਜਿੰਦਰ ਜੀ।
ਹਾਂਜੀ, ਰਾਤੀ ਰਾਤੀ ਮੈਨੂੰ ਨੌਜਵਾਨ ਮਿਲੇ ਇੱਥੇ, ਕਹਿੰਦੇ ਅੰਕਲ ਜੀ ਆਈਸ ਆਈਸ ਦਾ ਨਾ। ਮੈਂ ਬੇਟਾ ਜਿੱਥੇ ਅੰਕਲ ਤੁਰੂਗਾ ਮੇਰੇ ਨਾਲ ਤੁਰਿਓ, ਕੋਈ ਆਈਸ ਦਾ ਮਤਲਬ ਨਹੀਂ। ਆਪਾਂ ਡਿਸਪਲਿਨ ਵਿੱਚ ਰਹਿ ਕੇ ਸਤਿਗੁਰਾਂ ਦਾ ਨਾਮ ਜਪਣਾ, ਕੋਈ ਪ੍ਰੋਬਲਮ ਨਹੀਂ। ਉਹਨਾਂ ਕੋਲ ਇਹੀ ਕੰਮ ਕਰਨ ਨੂੰ ਨਹੀਂ। ਹਾਂ, ਡੈਮੋਕ੍ਰੈਟਿਕ ਰਿਪਬਲਿਕਨ ਸਟੇਟਾਂ ਦੇ ਵਿੱਚ ਇਸ਼ੂ ਆ, ਪ੍ਰੋਟੈਸਟ ਕਰਦੇ ਆ, ਹਿਊਮਨ ਰਾਈਟਸ ਹੈਗੇ ਆ, ਲੇਕਿਨ ਜੋ ਅਸੀਂ ਉਪਰਾਲਾ ਕਰ ਰਹੇ ਆ ਤੁਹਾਡੇ ਥਰੂ ਸਾਰੇ ਦੇ ਸਹਿਯੋਗ ਦੇ ਨਾਲ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਆ ਹਰਜੋਤ ਸਿੰਘ ਜੀ, ਪਰ ਇਹ ਕੁਛ ਕੁ ਬੰਦੇ ਆ ਉਹਨੀ ਨੈਗੇਟਿਵ ਨਿਊਜ਼ ਦੇ ਕੇ ਕਦੇ ਉਹ ਲੋਗੋ ਬਣਾਉਂਦੇ ਆ, ਕਦੇ ਸਟੈਂਪਾਂ ਲਾਉਂਦੇ ਆ। ਮੇਰੇ ਉਨਤਾਲੀ ਸਾਲਾਂ ਵਿੱਚ, ਸਪੈਸ਼ਲੀ ਲਾਸਟ ਨਾ ਵੀਹ ਬਾਈ ਸਾਲਾਂ 'ਚ ਇਮੀਗ੍ਰੇਸ਼ਨ ਨਾਲ ਹਰ ਦੂਜੇ ਤੀਜੇ ਮਹੀਨੇ ਗੁਰੂ ਘਰ ਆਉਂਦੇ ਆ। ਸਾਡਾ ਇੰਨਾ ਰੈਕਡ ਵਧੀਆ, ਇੱਦਾਂ ਨਹੀਂ ਗੁਰੂ ਘਰ ਦੀ ਮੈਨੇਜਮੈਂਟ ਹੋਣ ਦੇ ਨਾਤੇ ਕੋਈ ਪ੍ਰੋਬਲਮ ਨਹੀਂ, ਐਜ਼ ਏ Yuba City community 'ਚ ਕੋਈ ਪ੍ਰੋਬਲਮ ਨਹੀਂ। ਸੋ ਇਹਨਾਂ ਝੂਠੀਆਂ ਅਫਵਾਹਾਂ ਤੋਂ ਬਚੋ। ਮੈਂ ਬੋਲ ਕੇ ਵੀ ਕੱਲ੍ਹ ਪਰਸੋਂ ਰਾਤ ਸੰਗਤ ਵਿੱਚ ਅਪੀਲ ਕੀਤੀ ਸੀ, ਆਪਾਂ ਡਿਸਪਲਿਨ ਰੱਖੀਏ, ਆਪਾਂ ਕਿਸੇ ਨਾਲ ਨਹੀਂ ਲੜਨਾ।
ਜੀ ਜੀ
ਮੈਂ ਹਮੇਸ਼ਾ ਕਹਿੰਦਾ ਹੁੰਦਾ, ਜੇ ਕੋਈ ਸਿਟੀਜ਼ਨ ਵੀ ਲੜੂਗਾ, ਜੇ ਕੋਈ ਗਲਤੀ ਕਰੂਗਾ, ਉਹਦੀ ਵੀ ਭਾਈ ਅਰੈਸਟ ਹੋਣੀ ਆ, ਐਨੀ ਉੱਤੇ ਪੁਲਿਸ ਹੋਣੀ ਆ। ਜੇ ਆਪਾਂ ਡਿਸਪਲਿਨ 'ਚ ਰਵਾਂਗੇ, ਇਮੀਗ੍ਰੇਸ਼ਨ ਦਾ ਕੋਈ ਰੌਲਾ ਨਹੀਂ, ਉਹਨਾਂ ਨੂੰ ਕੋਈ ਸਿੱਖਾਂ ਨਾਲ ਪ੍ਰੋਬਲਮ ਨਹੀਂ, ਪੰਜਾਬੀ ਭਾਈਚਾਰੇ ਨਾਲ ਪ੍ਰੋਬਲਮ ਨਹੀਂ, ਗੁਰੂ ਘਰ ਨਾਲ ਪ੍ਰੋਬਲਮ ਨਹੀਂ। ਗੁਰੂ ਮਾਨਿਓ ਗ੍ਰੰਥ, ਸਤਿਗੁਰਾਂ ਦਾ ਮੈਸੇਜ, ਏਕ ਓਮਕਾਰ ਦਾ you know God ਵਨ ਦੇ ਮਤਲਬ ਮਿਸ਼ਨ ਦੇ ਉੱਤੇ ਆਪਾਂ ਇਹ ਸਾਰੀ ਚੀਜ਼ ਕਰ ਰਹੇ ਹਾਂ।
ਜੀ ਜੀ ਬਿਲਕੁਲ।
ਗੋਰੇ ਲੋਕਾਂ ਨੇ ਸਾਡੇ ਵਿੱਚ ਸਾਡੇ ਨਾਲ ਤੁਰਨਾ, ਲੋਕਲ ਜਿੰਨੀ ਵੀ ਐਡਮਿਨਿਸਟ੍ਰੇਸ਼ਨ ਹੈ ਉਹ ਸਾਡੇ ਨਾਲ ਤੁਰਦੇ ਆ। Punjabi Radio U S A, ਸਾਡੇ ਵੀਰ ਜਿਸ ਦਿਨ ਤੋਂ ਇਹਨੀ Radio ਚਲਾਇਆ ਸਾਡੀ ਹਮੇਸ਼ਾ ਹੈਲਪ ਕਰਦੇ ਆ, ਦੂਸਰੇ ਦੇ ਤੇ ਕਮਿਊਨਿਟੀ ਹੈਲਪ ਕਰਦੇ ਆ। ਸੋ ਝੂਠੀਆਂ ਅਫਵਾਹਾਂ ਤੋਂ ਬਚੋ, ਇਹੀ ਹੱਥ ਬੰਨ੍ਹ ਕੇ ਬੇਨਤੀ ਆ।
ਜੀ, ਅ, ਤੇ ਬਾਕੀ ਅ, ਸਾਰੀ ਸੰਗਤ ਨੂੰ ਅ, ਦੱਸਦੇ ਜਾਈਏ, ਅੱਜ ਸ਼ਾਮ ਤੱਕ Punjabi Radio U S A ਦੀ ਟੀਮ ਵੀ ਉੱਥੇ ਪਹੁੰਚ ਜਾਣੀ ਆ। ਅ, ਤੁਸੀਂ ਆਲਰੇਡੀ ਗੁਰਬਾਣੀ ਦੇ ਜਿਹੜੇ ਸਮਾਗਮ ਆ ਉਹਨਾਂ ਦੀ ਕਵਰੇਜ ਆ ਲਗਾਤਾਰ ਤੁਸੀਂ ਅ, ਦੇਖ ਹੀ ਰਹੇ ਆ Punjabi Radio U S A ਦੇ ਸੋਸ਼ਲ ਮੀਡੀਆ ਚੈਨਲ ਦੇ ਉੱਤੇ ਤੇ ਸਾਰੇ ਜਿਹੜੇ A M F M station ਦੇ ਉੱਤੇ ਵੀ। ਅ, ਆਤਿਸ਼ਬਾਜ਼ੀ ਕੱਲ ਨੂੰ ਹੈ ਜੀ?
ਹਾਂਜੀ, ਆਤਿਸ਼ਬਾਜ਼ੀ ਫਰਾਈਡੇ ਠੀਕ ਅੱਠ ਵਜੇ ਸ਼ਾਮ ਨੂੰ,
ਠੀਕ ਹੈ।
ਤੇ ਉਸ ਤੋਂ ਬਾਅਦ ਜਿੰਨੇ ਸਾਡੇ ਲੋਕਲ ਸੁਪਰਵਾਈਜ਼ਰ, ਸਿਟੀ ਕੌਂਸਲ, ਸ਼ੈਰਿਫ ਜਾਂ ਹੋਰ ਵੀ ਪ੍ਰੋਮੀਨੈਂਟ ਫਿਗਰ ਆ, ਉਹਨਾਂ ਨੂੰ ਛੇ ਵਜੇ ਫਲੈਗ ਵਗੈਰਾ ਦਿੱਤੇ ਜਾਣੇ ਅੰਦਰ। ਕੱਲ੍ਹ ਨੂੰ ਸਾਰਾ ਦਿਨ ਹੀ ਕੀਰਤਨ ਚੱਲਣਾ। ਪਰਸੋਂ ਨੂੰ ਸਵੇਰੇ ਸਾਢੇ ਅੰਮ੍ਰਿਤ ਸੰਚਾਰ, ਉਸ ਤੋਂ ਬਾਅਦ ਅੱਠ ਵਜੇ ਨਿਸ਼ਾਨ ਸਾਹਿਬ ਦੀ ਸੇਵਾ, ਸਾਰਾ ਦਿਨ ਹੀ ਫੇਰ ਕੀਰਤਨ ਚੱਲਣਾ, ਦਸਤਾਰ ਮੁਕਾਬਲੇ ਹੋਣੇ ਆ ਦੁਪਹਿਰ ਨੂੰ।
ਠੀਕ ਹੈ।
ਉਹਦੇ ਨਾਲ ਹੀ ਆਪਣੇ ਅੰਦਰ ਉੱਥੇ ਸੈਮੀਨਾਰ ਹੋਣਾ ਦੋ ਤੋਂ ਚਾਰ ਵਜੇ ਤਾਈਂ, ਉਹਦੇ ਵਿੱਚ ਵੀ ਆ ਕੇ ਦੇਖੋ, ਰੌਣਕ ਨੂੰ ਵਧਾਓ।
ਜੀ।
ਸਾਰੇ ਪ੍ਰੋਗਰਾਮ ਚੱਲਣੇ ਆ।
ਜੀ।
ਤੇ ਬਾਕੀ ਠੀਕ ਸਾਢੇ ਨੌ ਵਜੇ ਐਤਵਾਰ ਅਖੰਡ ਪਾਠ ਸਾਹਿਬ ਦੇ ਭੋਗਾਂ ਤੋਂ ਬਾਅਦ ਮਤਲਬ ਰਵਾਨਾ ਆਪਾਂ ਹੋ ਜਾਣਾ, ਸੇਮ ਰਾਊਟ ਆ।
ਜੀ।
ਤੇ ਸੰਗਤ ਨੂੰ ਇਹੀ ਅਪੀਲ ਆ ਭਾਈ, ਜੋੜਾ ਘਰ ਦੇ ਵਿੱਚ ਜੋੜਿਆਂ ਦਾ ਤੁਹਾਡੀ ਸੇਫਟੀ ਦਾ ਪੂਰਾ ਪ੍ਰਬੰਧ ਹੈ ਤੇ ਥਾਂ ਥਾਂ ਤੇ ਨੋਨ ਪ੍ਰੋਫਿਟ ਆਰਗੇਨਾਈਜੇਸ਼ਨਾਂ ਉਹਨਾਂ ਦੇ ਤੰਬੂ ਲੱਗੇ ਹੋਣੇ ਆ, ਉਹਨੇ ਤੁਹਾਨੂੰ ਜਾਗਰਤ ਕਰਨਾ। ਜੋ ਦੁਕਾਨਾਂ ਤਿੰਨ ਸੌ ਤੋਂ ਉੱਪਰ, ਉਹ ਬਾਜ਼ਾਰ ਉਹ ਬਾਹਰ ਤੋਂ ਜੋ ਲੱਗਦਾ ਉਸੇ ਥਾਂ ਤੇ ਲੱਗਦਾ, ਹਰ ਚੀਜ਼ ਰੈਡੀ ਟੂ ਗੋ ਆ ਜੀ।
ਜੀ ਬਿਲਕੁਲ, ਬਲੱਡ ਡਰਾਈਵ ਵੀ ਹੋਣੀ ਆ ਉੱਨੀ ਸੌ ਚੁਰਾਸੀ ਦੇ ਸਿੰਘਾਂ ਦੀ ਯਾਦ ਦੇ ਵਿੱਚ। ਹਰ ਸਾਲ ਕੈਨੇਡਾ ਤੋਂ ਸਿੰਘ ਆ ਕੇ ਸੇਵਾ ਕਰਦੇ ਆ। ਸੋ ਜਿਹੜਾ ਜਿਹੜਾ ਵੀ ਬਲੱਡ
ਇਹ
ਬਿਲਕੁਲ ਜੀ, ਬਹੁਤ ਜ਼ਰੂਰੀ ਹੈ।
ਦਾ
ਇਸ ਵਾਰ ਦੋ ਘੰਟੇ ਐਕਸਟਰਾ ਇਹਨਾਂ ਨੇ ਵਧਾ ਤੇ, ਅੱਗੇ ਦੋ ਵਜੇ ਤੱਕ ਹੁੰਦਾ ਸੀ, ਹੁਣ ਚਾਰ ਵਜੇ ਤੱਕ।
ਹਾਂਜੀ, ਵਧਾਏ ਆ, ਉਹਦਾ ਰੀਜ਼ਨ ਸੀ ਭਈ ਹੋਰ ਬਲੱਡ ਚਾਹੀਦਾ ਤੇ ਇਸ ਕਰਕੇ ਚਾਰ ਬੱਸਾਂ ਆਉਣੀਆਂ, ਉਹਦੇ ਵਿੱਚ ਜ਼ਰੂਰ ਸਹਿਯੋਗ ਦਿਓ।
ਹੂੰ।
ਤੇ ਤੁਹਾਡਾ ਹਰਜੋਤ ਸਿੰਘ ਜੀ, ਤੁਹਾਡਾ ਬਹੁਤ ਹੀ ਧੰਨਵਾਦ। ਤੇ ਇਸੇ ਤਰ੍ਹਾਂ ਮਹਾਰਾਜ ਗੁਰੂ ਸਾਹਿਬ
Thank you.
ਨਹੀਂ ਬਿਲਕੁਲ, ਤੁਹਾਡਾ ਧੰਨਵਾਦ। ਇੱਕ ਜ਼ਰੂਰ ਆਪਾਂ Punjabi Radio U S A ਵੱਲੋਂ ਬੇਨਤੀ ਕਰਨੀ ਆ ਜਿੰਨੇ ਵੀ ਸਾਡੇ ਸਰੋਤੇ ਸੁਣ ਰਹੇ ਆ ਵੀ ਭਈ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ, ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਨਾ ਕਰੋ। ਸਾਡੇ ਦੋ ਪੰਜਾਬੀ ਨੌਜਵਾਨਾਂ ਦੀ ਗਲਤੀ ਕਰਕੇ ਅੱਜ ਦੇਖ ਲਓ ਵੀ ਕਿੰਨੀ ਸਿੱਖ ਕੌਮ ਦੀ ਜਿਹੜੀ ਬਦਨਾਮੀ ਹੋ ਰਹੀ ਸੋਸ਼ਲ ਮੀਡੀਆ ਤੇ, ਤੁਹਾਡੇ ਸਾਹਮਣੇ ਆ ਟਰੱਕਰਸ ਦਾ ਜੋ ਹੋਇਆ।
ਕੋਈ ਨੌਬਤ ਨਾ ਆਵੇ।
ਜੇ ਕਿਤੇ ਉੱਥੇ ਮਾੜੀ ਜਿਹੀ ਵੀ ਗੱਲ ਹੁੰਦੀ ਆ, ਹਰ ਇੱਕ ਦੇ ਹੱਥ 'ਚ ਫੋਨ ਆ, ਝੱਟ ਵੀਡੀਓ ਚਾੜ ਦਿੰਦੇ ਆ ਤੇ ਜਿਹੜਾ ਇੰ- ਇੰਡੀਆ ਦਾ ਮੀਡੀਆ ਆ ਉਹ ਤੁਹਾਨੂੰ ਪਤਾ ਹੀ ਆ ਸਿੱਖਾਂ ਦੇ ਅਗੇਂਸਟ ਆ, ਉਹ ਪੂਰੀ ਵਾਇਰਲ ਕਰ ਦਿੰਦਾ। ਸੋ ਉਹਦਾ ਕੀ ਹੋਣਾ ਹੈ ਵੀ ਆਉਣ ਵਾਲੇ ਫਿਊਚਰ ਦੇ ਵਿੱਚ ਜਿਹੜੇ ਅੱਠ ਅੱਠ ਨੌ ਨੌ ਲੱਖ ਡਾਲਰ ਇਹਨਾਂ ਦਾ ਸਿਕਿਉਰਿਟੀ ਦੇ ਖਰਚ ਆਣਾ, ਉਹ ਹੋਰ ਵੀ ਆਊਗਾ ਜਾਂ ਫਿਰ ਹੋਰ ਪ੍ਰੋਬਲਮ ਆਊਗੀ। ਇਹ ਬੇਨਤੀ ਆ ਵੀ ਇਦਾਂ ਦੀ ਕੋਈ ਨਾ ਸ਼ਰਾਰਤ ਕਰੋ, ਗੁਰੂ ਦੇ ਘਰ ਆਪਾਂ ਜਾਣਾ ਹੈਗਾ।
ਜੀ। Thank you ਜੀ।
ਚਲੋ ਜੀ, ਵਾਹਿਗੁਰੂ ਜੀ ਕਾ
thank you Tejinder ਜੀ. ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।